ਜੁੜਵਾਂ ਬੋਟ। ਸਾਡੇ ਘਰ ਦੇ ਪਿਛਵਾੜੇ ਬਸਤੀ ਸੀ ਪੂਰਬੀਆਂ ਦੀ। ਖੰਡਰ ਵਰਗੇ ਪਲਾਟ ਵਿੱਚ 10-12 ਢਾਰੇ ਇੱਕੋ ਲਾਈਨ ਵਿੱਚ ਬਣੇ ਹੋਏ ਸਨ। ਰਲਾ ਮਿਲਾ ਕੇ 50 ਕੁ ਜੀਆਂ ਦੀ ਠਾਹਰ ਸੀ। ਕੱਚੇ ਵਿਹੜੇ ਵਿੱਚ ਮੀਂਹ ਦਾ ਪਾਣੀ ਅਕਸਰ ਹੀ ਭਰ ਜਾਂਦਾ। ਐਨੇ ਜੀਆਂ ਲਈ ਸਿਰਫ਼ ਦੋ ਤਿੰਨ ਗੁਸਲਖਾਨੇ ਤੇ ਇੱਕ ਪਾਣੀ ਵਾਲੀ ਟੂਟੀ। ਸਵੇਰੇ ਸ਼ਾਮ ਘੜਮੱਸ ਮੱਚੀ ਰਹਿਣੀ। ਕਾਮਿਆਂ ਨੇ ਫੈਕਟਰੀ ਵਿੱਚ ਜਾਂ ਦਿਹਾੜੀ ਟੱਪਾ ਕਰਨ ਜਾਣਾ ਹੁੰਦਾ ਤੇ ਤ੍ਰੀਮਤਾਂ ਨੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ। ਲਿੱਬੜੇ ਤਿੱਬੜੇ ਅੱਧ ਨੰਗੇ ਬੱਚੇ ਚੋਰ ਸਿਪਾਹੀ ਖੇਡਦੇ ਰਹਿੰਦੇ। ਵਿਹੜੇ ਦੇ ਐਨ ਵਿਚਕਾਰ ਇੱਕ ਧਰੇਕ ਖੜ੍ਹੀ ਸੀ, ਛਾਂਦਾਰ ਛਤਰੀ ਵਾਲੀ। ਗਰਮੀਆਂ ਵਿੱਚ ਹਰ ਕੋਈ ਇਸ ਦੀ ਠੰਡਕ ਲੋਚਦਾ। ਖੱਬਿਓਂ ਤੀਜਾ ਕਮਰਾ ਸ਼ਰਬਤੀ ਦਾ ਸੀ। 30 ਕੁ ਵਰ੍ਹਿਆਂ ਦੀ, ਤਿੱਖੇ ਨੈਣ ਨਕਸ਼ਾਂ ਵਾਲੀ ਸਾਂਵਲੀ ਜਿਹੀ ਮੁਟਿਆਰ, ਤਿੰਨ ਬਾਲੜੀਆਂ ਦੀ ਮਾਂ। ਨੇੜਲੇ ਚਾਰ ਪੰਜ ਘਰਾਂ ਵਿੱਚ ਸਫ਼ਾਈ ਦਾ ਕੰਮ ਕਰਦੀ। ਸੁਹਿਰਦਤਾ ਤੇ ਸਬਰ ਸੰਤੋਖ ਦੀ ਮੂਰਤ। ਰੱਜ ਕੇ ਇਮਾਨਦਾਰ। ਕਿਸੇ ਘਰੋਂ ਕੋਈ ਚੀਜ਼ ਮਿਲਣੀ, ਚੁੰਨੀ ਦੇ ਲੜ ਬੰਨ੍ਹ ਲੈਣੀ। ਕਈ ਵਾਰ ਕੋਸ਼ਿਸ਼ ਕੀਤੀ ਕਿ ਆਪ ਬੈਠ ਕੇ ਖਾ ਲਵੇ ਤੇ ਬਾਅਦ ਵਿੱਚ ਬੱਚਿਆਂ ਵਾਸਤੇ ਘਰ ਲੈ ਜਾਵੇ। "शरबती, ये खा लो यहीं पर।" "नहीं सरदार जी, पहले बच्चों के मुंह लगनी चाहिए।" ਦੇਖਦੇ ਦੇਖਦੇ ਵਿਹੜੇ ਵਿਚਲੇ ਬਿਰਖ 'ਤੇ ਇੱਕ ਚਿੜੀ ਨੇ ਆਲ੍ਹਣਾ ਪਾ ਲਿਆ। ਕੁਝ ਦਿਨਾਂ ਪਿੱਛੋਂ ਆਂਡਿਆਂ ਵਿੱਚੋਂ ਬੋਟ ਨਿਕਲੇ। ਚਿੜੀ ਬਾਹਰ ਜਾਂਦੀ ਤਾਂ ਨਿੱਕੀਆਂ ਨਿੱਕੀਆਂ ਚੁੰਝਾਂ ਬਾਹਰ ਝਾਤੀ ਮਾਰਦੀਆਂ ਰਹਿੰਦੀਆਂ। ਇੱਕ ਦਿਨ ਮਿੱਠੀ ਜਿਹੀ ਫੁਹਾਰ ਪੈਣ ਤੋਂ ਬਾਅਦ ਮੈਂ ਮੌਸਮ ਦਾ ਲੁਤਫ਼ ਲੈਣ ਲਈ ਛੱਤ 'ਤੇ ਚਲਾ ਗਿਆ। ਬੱਦਲਵਾਈ ਬਣੀ ਹੋਈ ਸੀ। ਦੇਖਿਆ ਕਿ ਇੱਕੋ ਸਮੇਂ ਚਿੜੀ ਅਤੇ ਸ਼ਰਬਤੀ ਵਿਹੜੇ ਵਿੱਚ ਆਈਆਂ। ਮੈਲੀ ਕੁਚੈਲੀ ਚੁੰਨੀ ਦਾ ਲੜ ਖੋਲ੍ਹ ਸ਼ਰਬਤੀ ਮਾਸੂਮਾਂ ਨੂੰ ਆਪਣੇ ਹੱਥੀਂ ਖੁਆਉਣ ਲੱਗੀ। ਚਿੜੀ ਵੀ ਅਗਾਂਹ ਨੂੰ ਅਹੁਲ ਆਪਣੀ ਨੁਕੀਲੀ ਚੁੰਝ ਨਾਲ ਨਿੱਕੇ ਜੀਵਾਂ ਨੂੰ ਚੋਗਾ ਚੁਗਾਉਣ ਵਿੱਚ ਰੁੱਝ ਗਈ। ਮਾਵਾਂ ਦੀ ਲਿਆਂਦੀ ਖਾਧ ਖੁਰਾਕ ਚੁਗਣ ਲਈ ਬੋਟਾਂ ਨੇ ਆਪਣਾ ਮੁਖ ਪੂਰੀ ਤਰ੍ਹਾਂ ਖੋਲ੍ਹਿਆ ਹੋਇਆ ਸੀ ਤੇ ਮਮਤਾ ਆਪਾ ਭੁਲਾ ਖੁਸ਼ੀ ਵਿੱਚ ਖੀਵੀ ਨਿਛਾਵਰ ਹੋ ਰਹੀ ਸੀ। ਤਿਆਗ ਅਤੇ ਸਮਰਪਣ ਦੀ ਇਸ ਭਾਵਨਾ ਦੇ ਦੋ ਹੀ ਗਵਾਹ ਸਨ, ਮੈਂ ਅਤੇ ਧਰੇਕ ਦਾ ਰੁੱਖ। ਧੰਨਵਾਦ ਦੋਸਤੋ।